K T C company ਦਾ K T C plus model ਜੋ ਮਕੈਨੀਕਲ ਸੀਲਾਂ ਚ ਆਉਂਦਾ ਜੀ ਤੇ ਤੇਰਾਂ ਤੇਈ ਦੇ ਵੱਡੇ ਗੇਅਰ ਚ ਆਉਂਦਾ ਜੀ। ਇਹ ਸੱਤ ਤੇ ਅੱਠ ਰੋਟਾਵੇਟਰ ਆਪਣੇ ਕੋਲੇ ਬਾਗਾਂ ਵਾਸਤੇ ਸਪੈਸ਼ਲ ਉਪਲਬਧ ਹੁੰਦੇ ਨੇ ਜੀ। ਸੱਤ ਦੇ ਵਿੱਚ ਚੁਰੰਜਾ ਬਲੇਡ ਤੇ ਅੱਠ ਦੇ ਵਿੱਚ ਸੱਠ ਬਲੇਡ ਆਉਂਦੇ ਨੇ ਜੀ। ਮਕੈਨੀਕਲ ਸੀਲਾਂ ਚ ਆਉਂਦਾ ਜੀ ਤੇ ਹੈਵੀ ਇਹ ਨੱਕਿਆਂ ਚ ਆਉਂਦਾ ਜੀ ਤੇ ਦਸ ਐਮ ਐਮ ਦੀ ਟੌਪ ਲਿੰਕ ਆਉਂਦੀ ਹੈ ਜੀ ਤੇ ਵੱਡਾ ਗੇਅਰ ਆਉਂਦਾ। ਵਾਈਬ੍ਰੇਸ਼ਨ ਇਹ ਰੋਟਾਵੇਟਰ ਦੀ ਜ਼ੀਰੋ ਪਰਸੈਂਟ ਹੈ ਜੀ ਤੇ ਬਹੁਤ ਹੀ ਰੇਲੇ ਰੋਟਾਵੇਟਰ ਚੱਲਦੇ ਨੇ। ਅਗਲੀ ਸਾਈਡ ਇਹਦੇ ਪਲੇਟ ਲੱਗੀ ਹੁੰਦੀ ਹੈ ਜੀ, ਕੋਈ ਇਹਦਾ ਫਲ ਨਹੀਂ ਝੜਦਾ ਤੇ ਕੋਈ ਬੂਟੇ ਦਾ ਨੁਕਸਾਨ ਨਹੀਂ ਕਰਦਾ ਇਹ ਰੋਟਾਵੇਟਰ। ਬਹੁਤ ਹੀ ਰੇਲੇ ਰੋਟਾਵੇਟਰ ਚੱਲਦੇ ਨੇ। ਹੋਰ ਵੀ ਬਥੇਰੇ ਜਾਣਕਾਰੀ ਲਈ ਵੀਰ ਜੇ ਕਿਸੇ ਨੇ ਲੈਣਾ ਤਾਂ ਉਹ ਖਾਲਸਾ ਟ੍ਰੇਡਿੰਗ ਕੰਪਨੀ, ਪਿੰਡ ਸੱਦਾ ਸਿੰਘ ਵਾਲਾ, ਜ਼ਿਲ੍ਹਾ ਮਾਨਸਾ ਨਾਲ ਸੰਪਰਕ ਕਰ ਸਕਦੇ ਨੇ ਜੀ। ਬਹੁਤ ਹੀ ਹੈਵੀ ਰੋਟਾਵੇਟਰ ਬਣੇ ਹੋਏ ਨੇ, ਜ਼ੀਰੋ ਪਰਸੈਂਟ ਵਾਈਬ੍ਰੇਸ਼ਨ ਹੈ ਜੀ ਇਹਨਾਂ ਦੀ। ਸੌ ਕਿਲੋਮੀਟਰ ਤੱਕ ਦੀ ਇਹਨਾਂ ਤੇ ਪਹੁੰਚ ਫ੍ਰੀ ਚੱਲ ਰਹੀ ਹੈ ਜੀ ਦੋਨੇ ਮਾਡਲਾਂ ਤੇ। ਹੋਰ ਵੀ ਜੇ ਕਿਸੇ ਵੀਰ ਨੇ ਜਾਣਕਾਰੀ ਲੈਣੀ ਹੈ ਤਾਂ ਆਹ ਨੰਬਰਾਂ ਤੇ ਸੰਪਰਕ ਕਰਕੇ ਲੈ ਸਕਦਾ ਜੀ। ਖਾਲਸਾ ਟ੍ਰੇਡਿੰਗ ਕੰਪਨੀ, ਮਾਨ ਬੀਬੀਆਂ ਰੋਡ, ਨੇੜੇ ਮੋਬਾਈਲ ਟਾਵਰ, ਪਿੰਡ ਸੱਦਾ ਸਿੰਘ ਵਾਲਾ, ਜ਼ਿਲ੍ਹਾ ਮਾਨਸਾ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।